Jalandhar police ਨੇ ਲੱਖਾਂ ਰੁਪਇਆਂ ਤੇ ਹਜ਼ਾਰਾਂ ਦੀ ਵਿਦੇਸ਼ੀ ਕਰੰਸੀ ਨਾਲ ਤਿੰਨ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। Jalandhar ਪੁਲਿਸ ਨੇ ਸ਼ਹਿਰ ਦੇ ਹਾਈ ਪ੍ਰੋਫਾਈਲ ਦੇ ਡਕੈਤੀ ਮਾਮਲੇ ਨੂੰ ਸੁਲਝਾਉਂਦੇ ਹੋਏ ਤਿੰਨ ਮੁਲਜ਼ਮਾਂ ਨੂੰ ਲੱਖਾਂ ਰੁਪਇਆਂ ਤੇ ਹਜ਼ਾਰਾਂ ਦੀ ਵਿਦੇਸ਼ੀ ਕਰੰਸੀ ਨਾਲ ਗ੍ਰਿਫਤਾਰ ਕੀਤਾ ਹੈ। ਵੇਰਵਿਆਂ ਦਾ ਖੁਲਾਸਾ ਕਰਦਿਆਂ Jalandhar ਪੁਲਿਸ ਨੇ ਦੱਸਿਆ ਕਿ ਮਨੋਜ ਜੈਨ ਪੁੱਤਰ ਪੂਰਨ ਚੰਦ ਜੈਨ ਵਾਸੀ ਮੋਤਾ ਨਗਰ ਦੇ ਬਿਆਨਾਂ ਦੇ ਆਧਾਰ ਤੇ ਐਫ ਆਈ ਆਰ ਦਰਜ ਕੀਤੀ ਗਈ ਸੀ। ਆਪਣੀ ਸ਼ਿਕਾਇਤ ਵਿੱਚ ਮਨੋਜ ਜੈਨ ਨੇ ਕਿਹਾ ਸੀ ਕਿ ਉਹ ਵੈਸਟਰਨ ਯੂਨੀਅਨ ਅਤੇ ਮਨੀਗ੍ਰਾਮ ਦਾ ਕੰਮ ਕਰਦਾ ਹੈ। ਪੰਜ ਫਰਵਰੀ ਨੂੰ ਆਪਣੀ ਐਕਟਿਵਾ ਤੇ ਘਰ ਜਾ ਰਿਹਾ ਸੀ ਕਿ ਅਚਾਨਕ ਤਿੰਨ ਵਿਅਕਤੀਆਂ ਨੇ ਉਸ ਤੇ ਹਮਲਾ ਕਰ ਦਿੱਤਾ ਅਤੇ ਉਸ ਕੋਲੋਂ ਲੱਖਾਂ ਰੁਪਇਆਂ ਤੇ ਹਜ਼ਾਰਾਂ ਦੀ ਵਿਦੇਸ਼ੀ ਕਰੰਸੀ ਅਤੇ ਫੋਨ ਖੋਹ ਕੇ ਲੈ ਗਏ। Jalandhar ਪੁਲਿਸ ਨੇ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਤਿੰਨ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ। ਲੁਟੇਰਿਆਂ ਦੀ ਪਹਿਚਾਣ ਗੁਰਬਹਾਰ ਸਿੰਘ ਪੁੱਤਰ ਦਵਿੰਦਰ ਸਿੰਘ ਪਿੰਡ ਕੋਟ ਕਲਾਂ, ਹਰਪ੍ਰੀਤ ਸਿੰਘ ਪੁੱਤਰ ਲਖਵੀਰ ਸਿੰਘ ਪਿੰਡ ਬਸੇਸਰਪੁਰ, ਹਰਸ਼ ਵਰਮਾ ਪੁੱਤਰ ਸੁਰਿੰਦਰ ਸਿੰਘ ਵਾਸੀ ਕੰਗ ਸਾਹਿਬ ਵਜੋਂ ਹੋਈ ਹੈ। ਪੁਲਿਸ ਨੇ ਇਨ੍ਹਾਂ ਕੋਲੋਂ ਸਾਰੀ ਨਕਦੀ ਬਰਾਮਦ ਕਰ ਲਈ ਹੈ ਅਤੇ ਵਾਰਦਾਤ 'ਚ ਵਰਤਿਆ ਗਿਆ ਦਾਤ, ਰਾਡ ਅਤੇ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਹੈ। ਪੁਲਿਸ ਇਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze T V.
ਇਹ ਜੀ ਇਕੱਤੀ ਇੱਕ ਪੱਚੀ ਨੂੰ ਦੇਰ ਸ਼ਾਮ ਇੱਕ ਇਨਸੀਡੈਂਟ ਹੋਇਆ ਸੀਗਾ, ਜਿਸ ਦੇ ਵਿੱਚ ਅਰਿਹੰਤ ਫੋਰਨ ਐਕਸਚੇਂਜ ਪ੍ਰਾਈਵੇਟ ਲਿਮਟਿਡ, ਜਿਹੜੀ ਕਿ ਬੱਸ ਸਟੈਂਡ ਦੇ ਲਾਗੇ ਹੈ, ਉਸ ਦੇ ਜਿਹੜੇ ਮੈਨੇਜਰ ਕਮ ਮਾਲਿਕ ਸੀਗੇ, ਉਹਨਾਂ ਦੇ ਤੋਂ ਲੁੱਟ ਖੋਹ ਹੋਈ ਸੀ, ਜਿਸ ਸੰਬੰਧ ਦੇ ਵਿੱਚ ਐਫ ਆਈ ਆਰ ਲੌਜ ਕੀਤੀ ਗਈ ਸੀ ਤੇ ਉਸ ਕੇਸ ਨੂੰ ਸਾਡੀ ਇੱਕ ਟੀਮ ਬਣਾਈ ਗਈ ਸੀ ਟਰੇਸ ਕਰਨ ਲਈ, ਜਿਹਦੇ ਵਿੱਚ ਏ ਸੀ ਪੀ ਇਨਵੈਸਟੀਗੇਸ਼ਨ ਤੇ ਸੀ ਆਈ ਏ ਇੰਚਾਰਜ ਸੀਗੇ। ਉਹਨਾਂ ਨੇ ਬਹੁਤ ਮਿਹਨਤ ਕਰਦੇ ਹੋਏ, ਆਪਣੇ ਸੋਰਸਿਸ ਡਿਵੈਲਪ ਕਰਦੇ ਹੋਏ ਉਸ ਕੇ ਕੇਸ ਨੂੰ ਕਰੈਕ ਕੀਤਾ ਔਰ ਤੇਰਾਂ ਲੱਖ ਪੰਜਾਹ ਹਜ਼ਾਰ ਜੋ ਚੋਰੀ ਹੋਇਆ ਸੀ ਉਹ ਰਿਕਵਰ ਕੀਤਾ ਔਰ ਅਠਾਈ ਹਜ਼ਾਰ ਪੰਜ ਸੌ ਅਠਾਈ ਬਾਹਠ ਜਿਹੜੇ ਉਹਨਾਂ ਦੇ, ਕਿਉਂਕਿ ਮਨੀ ਚੇਂਜ ਦਾ ਕੰਮ ਕਰਦੇ ਸੀ, ਉਹਨਾਂ ਦੇ ਕੋਲ ਸੀ, ਉਹ ਰਿਕਵਰ ਕੀਤੇ ਔਰ ਇੱਕ ਆਈਫੋਨ ਚੌਦਾਂ ਮੈਕਸ ਉਹ ਰਿਕਵਰ ਕੀਤਾ ਦੋਸ਼ੀਆਂ ਤੋਂ ਤੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਮੋਤਾ ਸਿੰਘ ਨਗਰ ਇਹ ਜਾ ਰਿਹਾ ਸੀਗਾ ਜੀ ਆਪਣੀ ਬਾਈਕ ਦੇ ਉੱਤੇ। ਉਦੋਂ ਇਹਨੂੰ ਰੋਡ ਤੇ ਇਹਨਾਂ ਕੋਲ ਮਤਲਬ ਬਲੰਟ ਵੈਪਨ ਸੀਗੇ, ਉਹਨਾਂ ਨਾਲ ਇਹਨੂੰ ਕੁੱਟਮਾਰ ਕਰਕੇ ਇਹਦੇ ਕੋਲ ਖੋਹ ਕੇ ਲੈ ਕੇ ਗਏ। ਤਿੰਨ ਗਰੁੱਪ ਆਰੋਪੀ ਗ੍ਰਿਫਤਾਰ ਕੀਤੇ। ਫਸਟ ਟਾਈਮ, ਹਾਲੇ ਤੱਕ ਫਸਟ ਟਾਈਮ ਹੀ ਹੈ। ਤੇ ਇਹਦੇ ਵਿੱਚ ਇੱਕ ਬੰਦਾ ਡੇਅਰੀ ਦਾ ਕੰਮ ਕਰਦਾ ਸੀ, ਇੱਕ ਅਮਰੀਕਾ ਗਿਆ ਹੋਇਆ ਸੀ, ਵਾਪਿਸ ਆ ਕੇ ਬੈਂਕ ਰਿਕਵਰੀ ਦਾ ਕੰਮ ਕਰਦਾ ਸੀ, ਤੀਸਰਾ ਸਟੂਡੈਂਟ ਹੈ। ਇਹ ਈਜ਼ੀ ਮਨੀ ਜੀ, ਪੈਸੇ ਇਹਨਾਂ ਨੇ, ਇਹਨਾਂ ਨੂੰ ਪਤਾ ਲੱਗਿਆ ਵੀ ਇਹ ਰੋਜ਼ ਸ਼ਾਮ ਨੂੰ ਇੱਥੋਂ ਨਿਕਲਦੇ ਆ ਔਰ ਕੈਸ਼ ਲੈ ਕੇ ਜਾਂਦੇ ਆ, ਕਿਉਂਕਿ ਇਹ ਦੁਕਾਨ ਤੇ ਛੱਡ ਕੇ ਨਹੀਂ ਜਾਂਦੇ, ਕਿਉਂਕਿ ਇਹ ਲੜਕਾ ਜਿਹੜਾ ਦੂਸਰਾ ਹਰਪ੍ਰੀਤ ਹੈ, ਉਹ ਅਮਰੀਕਾ ਤੋਂ ਵਾਪਿਸ ਆਇਆ ਸੀ ਤੇ ਮਨੀ ਐਕਸਚੇਂਜ ਕਰਾਈ ਹੋਈ ਤੇ ਉਹਨੂੰ ਥੋੜਾ ਆਈਡੀਆ ਸੀ ਤੇ ਉਹਨਾਂ ਨੇ ਰੈਕੀ ਕੀਤੀ ਦੋ ਕੁ ਦਿਨ ਕਿ ਕਿੰਨੇ ਕੁ ਵਜੇ ਨਿਕਲਦੇ ਆ ਤੇ ਕਿੰਨੇ ਕੁ ਵਜੇ ਕਿਸ ਰਸਤੇ ਜਾਂਦੇ ਆ। ਫਿਰ ਉਹਨਾਂ ਸਾਈਟ ਜਗ੍ਹਾ ਆਈਡੈਂਟੀਫਾਈ ਕਰਕੇ ਵੀ ਜਿੱਥੇ ਇਹਨਾਂ ਨੂੰ ਈਜ਼ੀ ਸੀ, ਉੱਥੇ ਉਹਨੂੰ ਕੁੱਟਮਾਰ ਕਰਕੇ ਉਹਦੇ ਕੋਲੋਂ ਪੈਸੇ ਖੋਹ ਕੇ ਲੈ ਗਏ। ਤਿੰਨੋਂ ਲੋਕਲ ਹੀ ਆ ਜੀ। ਹਾਂਜੀ, ਇੱਕ ਕੈਂਟ ਦਾ ਤੇ ਇੱਕ ਪਿੰਡ ਹੈ ਵਿਸ਼ੇਸ਼ਰਪੁਰ ਦਾ ਤੇ ਇੱਕ ਕੰਗ ਸਾਬੂ ਦਾ ਜੀ। ਗੁਰਬਹਾਰ ਸਿੰਘ ਜੀਜਾ ਜੀ, ਉਹਦਾ ਸਾਲਾ ਹਰਪ੍ਰੀਤ ਸਿੰਘ ਜਿਹੜਾ ਅਮਰੀਕਾ ਤੋਂ ਵਾਪਸ ਆਇਆ ਸੀ, ਹੁਣ ਬੈਂਕ ਰਿਕਵਰੀ ਦਾ ਕੰਮ ਕਰਦਾ ਸੀ, ਔਰ ਤੀਸਰਾ ਹਰਸ਼ ਵਰਮਾ ਜੀ, ਜਿਹੜਾ ਕਿ ਸਟੂਡੈਂਟ, ਉਹ ਸਮਹਾਉ ਹਰਪ੍ਰੀਤ ਦੇ ਕੰਟੈਕਟ 'ਚ।